ਲਓ ਜੀ, ਭੱਗੋ ਨੂੰ ਮੈਂ ਆਖਿਆ ਸੀ ਵੀ 11-21 ਭਰਵਾ ਦੇ, ਨਾਲ ਥਾਂ ਬਣਵਾ ਕੇ ਤੇ ਸਬਜ਼ੀ ਬੀਜਾ ਦੇ ਇੱਧਰ। ਜੀ ਤੋਂ ਦੂਜਾ ਨਾਗਲ ਦਾ ਜੀ ਲੱਗੇ ਆ ਲਾਉਣ ਤੇ ਬੀ ਲਿਆਂਦਾ ਜੀ ਗਾਜਰਾਂ ਦਾ। ਕਿੱਥੇ ਰੱਖਿਆ ਜੀ?
ਵੇਖ ਲਓ ਹੈਗਾ ਸ਼ਾਇਦ।
ਵਾਹ ਜੀ, क्या हाल है? और ठीक है?
ਲਾਸਟ ਕੀ ਕਹਿੰਦਾ, 10ਵੀਂ ਚ ਪੜ੍ਹਦਾ।
ਹੈਂ? ਕੌਣ?
ਤਾਂ ਦੁਪਹਿਰੇ ਬੜੀ ਰੌਣਕ ਸੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਭ ਠੀਕ ਠਾਕ ਜੀ? ਆਸ ਕਰਦੇ ਆਂ ਸਾਰੇ ਠੀਕ ਹੋਵੋਗੇ। ਮੈਂ ਆ ਰਣਜੀਤ ਵੱਲ, ਮੇਰਾ ਇਰਾਦਾ ਵੀ 11-21 ਭਰ ਲਈਏ ਅੱਜ। 11-21 ਨੂੰ ਪਾਣੀ ਦੇਣ ਵਾਲਾ ਆਇਆ, ਜਿਹੜਾ ਖੋਤਾ ਪਿਆ ਵਾ, ਉਹਨੂੰ ਕਿਤੇ ਸੁੱਕ ਈ ਨਾ ਜਾਏ। ਅੱਜ 11-21 ਭਰਦੇ ਆਂ, ਨਾਲੇ ਉੱਠਿਆ ਈ ਨਹੀਂ। ਓ ਰਣਜੀਤ ਸਿੰਘ। ਹੁਣ ਚੱਲੀ ਓ ਵਾਹਿਗੁਰੂ। ਲਓ ਜੀ, ਅਸੀਂ ਨਾ 11-21 ਦਾ ਪਾਣੀ ਲੱਗੇ ਆ ਲਾਉਣ ਤੇ ਬੀ ਲਿਆਂਦਾ ਜੀ ਗਾਜਰਾਂ ਦਾ। ਕਿੱਥੇ ਰੱਖਿਆ ਜੀ?
ਉਹ ਫਲਾਪੇ ਆ।
ਕਿੱਥੇ ਜੀ? ਉਹ ਰੱਖਿਆ, ਲੁਕਾ ਕੇ ਰੱਖਿਆ, ਉਹ ਨਜ਼ਰ ਨਾ ਲੱਗ ਜੇ। ਤੇ ਦਲੇਰ ਨੂੰ ਵਧਾਈ ਦੇਣ ਆਏ ਆ ਜੀ, ਦਲੇਰ ਨੇ ਨਵੀਂ ਦੁਕਾਨ ਪਾ ਤੀ ਜੇ, ਵਿੱਚ ਏਸੀ ਆ। ਸਾਡੇ ਵੀਰ ਆਏ ਨੇ ਅੰਮ੍ਰਿਤਸਰੋਂ ਬਾਬਾ ਜੀ, ਤੇ ਇਹਨਾਂ ਦੀ ਇਹ ਫਿਟਿੰਗ ਹੋਣ ਡਈ ਆ ਲੱਕੜ ਦੀ, ਆ ਵੇਖੋ। ਤੇ ਇੱਥੇ ਲੱਗਣੇ ਜੇ ਬੂਟ, ਇੱਧਰ ਟੀ-ਸ਼ਰਟਾਂ ਨੇ, ਇੱਧਰ ਪੈਂਟਾਂ, ਟੀ-ਸ਼ਰਟਾਂ, ਸ਼ਰਟਾਂ। ਤੇ ਇਹਨੂੰ ਵਧਾਈ ਦਿਓ ਵੀਰ ਨੂੰ ਫੋਨ ਕਰਕੇ। ਤੇ ਆਹ ਮੇਰਾ ਜਿਹੜਾ ਛੋਟਾ ਪੁੱਤ ਆ, ਇਹਨੂੰ ਕਹਿੰਦੇ ਵੀ ਤੇਰੀ ਉਹ ਕੀ ਆਂਹਦੇ ਕਾਸਟ ਕੀ, ਕਹਿੰਦਾ ਮੈਂ 10ਵੀਂ ਚ ਪੜ੍ਹਦਾ। ਇਹਨੂੰ ਆਂਹਦੇ ਤੇਰੀ ਕਾਸਟ ਕੀ ਆ, ਬਾਬਾ ਜੀ ਆਂਹਦੇ, ਤੇ ਕਹਿੰਦਾ ਮੈਂ 10ਵੀਂ ਚ ਪੜ੍ਹਦਾ ਵਾਂ।
ਇਹ ਬਣਾਉਣੀ ਚਾਹੀਦੀ ਐ।
ਆਹੋ, ਇਹ ਚਾਹੀਦੀ ਸੀ ਬਣਾਉਣੀ।
ਉਹ ਮੇਰਾ ਚੇਲਾ ਜੰਗੀ ਵੀ ਹੈਗਾ ਜੇ।
ਜੰਗੀ ਇੱਥੇ ਲਾਉਣਾ।
ਆ ਬਾਬਾ ਜੀ ਦਾ ਚੇਲਾ ਵਾ। ਕੀ ਹਾਲ ਆ ਭਾ? ਓ ਵੀਰ।
ਜੰਗੀ ਵਾਕਈ ਦਾ ਦਿਮਾਗ ਹੈ ਨਹੀਂ।
ਜੰਗੀ ਸਕਦਾ ਈ ਓਏ।
ਜੰਗੀ ਆ ਫੇਰ ਤੂੰ ਇਹਦੀ ਫੇਰ ਸਿਰ ਤੇ ਲਾਤਾ ਜੁਗਾੜ। ਇੱਥੇ ਲਾਉਣਾ ਲੋਲੇ।
ਚੱਲੀਏ ਰਣਜੀਤ? ਜੀ ਦਾ ਵੇਲਾ। ਨਹੀਂ, ਚੱਲੀਏ, ਚੱਲੀਏ।
ਵਧਾਈਆਂ ਸਾਰਿਆਂ ਨੂੰ।
ਚੰਗਾ ਫਿਰ। ਮਿਲਦੇ ਆਂ। ਅੱਜ ਇੱਥੇ ਈ ਚੱਲ ਜਾਣਾ ਈ?
ਵੇਖ ਲਓ ਹੈਗਾ ਸ਼ਾਇਦ।
ਦਲੇਰ ਦੀ ਦੁਕਾਨ ਤੋਂ ਆ ਗਿਆ ਹੁਣ ਘਰ, ਤੇ ਇੱਕ ਲਾ ਤਾ ਬੂਟਾ ਇੱਥੇ ਤੇ ਇੱਕ ਲਾ ਤਾ ਉਹ ਉੱਥੇ ਉਹ। ਹਾਂ। ਹੁਣ ਕਰਦੇ ਆਂ ਸਪਰੇਅ। ਆਹ ਵੇ, ਫੋਲ ਕੇ ਵਿੱਚ ਪਾ ਦੇ ਆਹ ਦਵਾਈ।
کنی کو؟
ਸਾਰੀ ਪਾ ਦੇ ਵਿੱਚ।
ਮੈਂ ਕਿਹਾ ਮੁੜ ਕੇ ਨਹੀਂ ਕਰਨੀ?
ਨਹੀਂ, ਮੁੜ ਕੇ ਇਹਨੂੰ ਹੁਣ ਤੁਪਕਾ ਤੁਪਕਾ ਪਾਈ ਜਾ। ਹਾਂ, ਇਹਨੂੰ ਨਹੀਂ ਕੁਛ ਹੁੰਦਾ। ਸਪਰੇਅ ਕਰਨ ਲੱਗੇ ਸੁੰਡੀ ਵਾਲੀ। ਸੁੰਡੀ ਵਾਲੀ ਸਪਰੇਅ ਕਰ ਦਈਏ, ਸੁੰਡੀ ਇਹਨਾਂ ਡਿੱਗ ਪਏ ਆ, ਮੂੰਹ 'ਚ ਡਿੱਗ ਪਏ ਇਹਨਾਂ ਦੇ, ਆਹ ਕਿੱਦਾਂ ਡਿੱਗ ਪਏ ਆ।
ਲੋ ਜੀ, ਭੱਗੋ ਨੂੰ ਮੈਂ ਆਖਿਆ ਸੀ ਵੀ 11-21 ਭਰਵਾ ਦੇ, ਨਾਲ ਥਾਂ ਬਣਵਾ ਕੇ ਤੇ ਸਬਜ਼ੀ ਬੀਜਾ ਦੇ। ਇੱਧਰ ਮੇਰਾ ਸ਼ੰਮੀ ਵੀਰ, ਸ਼ੰਮੀ ਵੀਰ ਵੀ ਲੱਗ ਡਿਆ, ਤਿਆਰੀ ਕਰਨ ਡਿਆ ਆਪਣੀ। ਚੱਲ ਭੱਗੋ। ਜੀਤ ਓਏ, ਚੱਲ ਆ ਚੱਲੀਏ। ਜੀਤ ਓਏ, ਤੇ ਜਨਾ ਅਗਲ ਦਾ ਹੀ। ਲਓ ਜੀ, ਕੰਮ ਜਿਹੜਾ ਪਹਿਲਾ ਸਰਕਾਰੀ ਪਿਆ ਆਉਣ ਡਿਆ, ਉਹ ਵੱਜਣ ਡਿਆ। ਮੈਂ 11-21 ਨੂੰ ਲਵਾ ਕੇ ਪਾਣੀ ਤੇ ਆ ਗਿਆ ਇੱਧਰ। ਥਾਂ ਇਹਦੇ ਨਾਲ ਰੇਤਾ ਚੁੱਕਣ ਡੇ ਨੇ ਉਹ ਉੱਧਰੋਂ, ਉਹ ਵੇਖੋ। ਹੁਣ ਰੋਟੀ ਖਾਣ ਆ ਗਏ ਆ ਸਾਰੇ ਬੰਦੇ। ਤੇ ਮੈਂ ਇਹ ਆਇਆ ਦੌੜਾ ਵੀ ਮੇਰੀ ਪੈਲੀ ਨਾ ਕਿਤੇ ਨੀਵੀਂ ਕਰ ਛੱਡਣ। ਦੁਨੀਆ ਦੇ ਉੱਤੇ ਜਿਹੜਾ ਰਹਿੰਦਾ ਨਾ ਚੁੱਪ, ਉਹ ਤੇ ਬੰਦਾ ਜਾਂਦਾ ਜੇ ਨੱਪਿਆ। ਜਿਹੜਾ ਬੰਦਾ ਮੰਗਲ ਲਾਉਂਦਾ ਨਾ ਜ਼ੋਰ ਹੋਵੇ, ਸਾਡੇ ਕੱਲੇ ਨੇ ਹਾਈਡਰਾ ਡਾਹਿਆ ਕਿ ਨਹੀਂ ਹੋਵੇ, ਰੌਲਾ ਪਾ ਗਿਆ ਹੋਵੇ। ਇਹ ਪਿੰਦੂ ਬਣਿਆ ਬੌਸ। ਬੇਲਿਓਂ ਹੋ ਕੇ ਜਿੱਥੇ ਰੇਤਾ ਪਈ ਆ ਤੇ ਆ ਗਏ ਆ। 11-21 ਭਰ ਦਿੱਤੀ ਆ ਰਣਜੀਤ ਨੇ ਪਾਣੀ, ਆ ਆ ਗਿਆ ਕੰਢੇ ਤੇ। ਬੀ ਤੇ ਚੰਗਾ ਤਾਂ ਫਲ। ਦੁੱਧ ਆ ਸੀ, ਕਈ ਦਾਣੇ ਦੁੱਧ ਆ ਸੀ ਵਿੱਚੋਂ। ਦੁੱਧ ਆ ਕਰਕੇ ਫਿਰ ਪਾਣੀ ਦੇਣਾ ਪਿਆ। ਹੁਣ ਇੱਥੇ ਹਲਦੀ ਹਰ ਉਹਨਾਂ ਹਲਦੀ ਮਾਰੀ ਗਈ ਆ ਤੇ ਮੈਂ ਕਿਹਾ ਵੀ ਚੱਲ ਰਣਜੀਤ ਦਾ ਮਾਰਿਆ ਤੱਲਾ, ਮੈਂ ਕਿਹਾ 2 ਮਿੰਟ ਲਵਾ। ਮੈਂ ਕਿਹਾ ਵੀ ਇੱਥੇ ਗਾਜਰਾਂ ਗੁਜਰਾਂ ਬੀਜ ਦਈਏ, ਮੂਲੀਆਂ ਮਾਲੀਆਂ ਬੀਜ ਦਈਏ, ਸਿਆਲ ਕੰਮ ਆਊਗਾ। ਉੱਧਰ ਗਾਜਰਾਂ ਬੀਜ ਦਿੰਦੇ ਆ ਪਰਲੇ ਬੰਨੇ, ਇੱਧਰ ਮੂਲੀਆਂ ਬੀਜ ਦਿੰਦੇ ਇੱਕ ਸਾਈਡ ਤੇ, ਉੱਧਰ ਲਸਣ ਬੀਜਣਾ, ਘਾਹ ਸੜਦਾ ਤੇ ਸਪਰੇਅ ਕੀਤੀ ਆ। ਜੀ ਤਾਂ ਹੁਣ ਡਹਿ ਪਿਆ ਡਿੱਗਣ ਠਾਹ ਨੂੰ ਹਨਾ। ਹਾਂ, ਇਹਨੂੰ ਵੱਢ ਵੁੱਢ ਦਿੰਦੇ ਆ ਸ਼ਾਮ ਨੂੰ, ਆ ਰਹੀ ਆ ਛਾਂਗ ਦਿੰਦੇ ਆ। ਹਾਂ, ਲਿਆਉਂਦੇ ਆ ਯਾਰ ਇਹਨੂੰ ਦਾਤਰ ਉਹਨਾਂ ਕੋਲ ਮੰਗ ਕੇ ਲਿਆਉਂਦੇ, ਇਹਨੂੰ ਵੱਢ ਈ ਦਿੰਦੇ ਆ। ਕਿੰਨਾ ਗਿਆ?
ਗੋਲਡੀ ਮੇਰਾ ਬਾਈ ਆ ਗਿਆ ਜੇ। ਹੋਰ ਗੋਲਡੀ?
ਵਧੀਆ, ਵਧੀਆ।
ਕੀ ਕਰਨਾ ਵਾ?
ਮੋਟਰਸਾਈਕਲ ਲੰਘਾਉਣਾ ਤੇ।
ਕਹੀਦਾ ਹੁੰਦਾ ਭਾਜੀ ਨੇ ਮੋਟਰਸਾਈਕਲ ਲੰਘਾਉਣਾ। ਦੀਵਾਲੀ ਦੀਆਂ ਸ਼ਾਪਿੰਗਾਂ ਚੱਲਣ ਡਈਆਂ ਨੇ ਮਾਰੋ ਮਾਰ। ਮੈਂ ਤੇ ਗੁਰਪ੍ਰਤਾਪ ਸਿੰਘ ਆਏ ਹਾਂ ਬਾਜ਼ਾਰ 2 ਮਿੰਟ, ਤੇ ਇੱਥੇ ਮਿਲ ਪਿਆ ਸਾਡਾ ਜੀ ਗੋਲਡੀ। ਗੋਲਡੀ, ਕਿੱਦਾਂ ਫਿਰ?
ਵਧੀਆ, ਵਧੀਆ ਕੈਨੇਡਾ।
ਆ ਆਪਣਾ ਵੀਰ ਗੁਰਪ੍ਰਤਾਪ ਵੀ ਮਗਰ ਬੈਠਾ ਜੇ, ਇਹਨੂੰ ਵੇਖ ਲਓ, ਇਹਦਾ ਚਿਹਰਾ, ਇਹ ਗੁਲਾਬ ਵਰਗਾ ਚਿਹਰਾ। ਹੋਰ ਆ ਜਾ ਫਿਰ ਖਾਈਏ ਪੀਈਏ ਕੁਝ।
ਬਸ ਕਿਰਪਾ ਜੀ, ਕਿਰਪਾ।
ਭਰਾ ਬੀ ਲੈ ਆਵੀਂ ਪਿੰਡੋਂ ਜਾ ਕੇ ਤੇ ਰਿਸ਼ਤੇਦਾਰੀ ਰਿਸ਼ਤੇਦਾਰੀ ਹੁੰਦੀ ਆ।
ਜੱਫਾ ਸੁੱਟੀ ਜਾਓ।
ਸ਼ਾਪਿੰਗ ਵੇਖੋ ਤੁਸੀਂ ਹੋਣ ਡਈ। ਦੀਵਾਲੀ ਦਾ ਕੰਮ ਪੂਰੇ ਪਟਾਕੇ ਚੱਲਣ ਡਏ ਨੇ ਅੱਜ। ਸਮਾਨ ਤੇ ਲੱਦਿਆ ਪੂਰਾ ਹੋਇਆ। ਬਾਜ਼ਾਰ 'ਚ ਅੱਜ ਰੌਣਕਾਂ ਪੂਰੀਆਂ। ਵਾਹ ਜੀ, क्या हाल है? और ठीक है?
बहुत बढ़िया बाबू जी।
ਹਾਂਜੀ, ਕਾਸਟ ਕਿਹੜੀ ਜੀ ਆਪਣੀ?
ਅੰਕਲ, ਚੁੱਪ ਕਰ ਜਾ।
हमको नहीं बताइएगा इसको बनाने के लिए।
और ठीक है?
हैं, हम
ਇਹ ਜਿਹੜੀ ਪੱਥਰ ਲੱਗਾ ਨਾ, ਥੱਲੇ ਪਲੇਟਾਂ ਲੱਗੀਆਂ, ਇਹ ਭਰਾ ਨੇ ਲਾਈਆਂ ਨੇ ਤੇ ਅੱਤ ਕਰਤੀ ਆ ਦਲੇਰ ਵੱਲ ਵੀ। ਇਹ ਦਲੇਰ ਦੀ ਅੱਜ ਪੱਗ ਬੜੀ ਸੋਹਣੀ ਵੱਜੀ ਅੱਜ। ਅਰੇ ਕਾਲੀ ਲੱਗਣ ਡਈ ਤਾਂ ਕਰਕੇ। ਹੈਂ ਦਲੇਰ, ਨਵੀਂ ਆ ਪੱਗ ਓਏ?
ਨਾਲੇ ਦਲੇਰ ਨੂੰ ਪਾਰਟੀ ਵੀ ਬਣਦੀ ਹੋਣੀ।
ਪਾਰਟੀ ਦੇ ਕਰ, ਸੈੱਟ ਕਰ ਲੈਂਦੇ ਕੰਮ। ਇਹ ਵੀਰ ਬਹੁਤ ਪੜ੍ਹਿਆ ਲਿਖਿਆ ਈ। ਪਤਾ ਲੱਗਾ ਜੀ? ਆਹ ਵੀ ਵੀਰ ਬੜਾ ਪੜ੍ਹਿਆ ਲਿਖਿਆ, ਟਿਊਸ਼ਨ ਰਖਾਉਣੀ ਚਾਹੀਦੀ ਦੱਸਦੀ। ਯਾਰ ਨਾ, ਯਾਰ ਨਾ ਨਾਲ।
ਪੁੱਛਿਆ, ਕਹਿੰਦਾ, "ਤੇਰੀ ਕਾਸਟ ਕੀ?" ਕਹਿੰਦਾ, 10ਵੀਂ ਚ ਪੜ੍ਹਦਾ।
पता चल गया आपको क्या बोला हमने? इसको बोला, आपकी कास्ट क्या है? ये बोलता है, मैं 10वीं पढ़ता हूँ। ये नहीं बोला कि जट हूँ, ये क्या है।
चाहे जो भी है।
ये बहुत तेज बंदा है, इसको पता नहीं चला।
पता नहीं चला।
ਓਏ ਤੁੱਕਾ ਲਾਇਆ, ਤੁੱਕਾ ਲੱਗਾ।
ਭੋਲਾ ਵਾ, ਇਹਨੂੰ ਨਹੀਂ ਪਤਾ ਲੱਗਦਾ, ਪਰ ਉਦਾਂ ਗੱਲਾਂ ਬੜੀਆਂ ਤੇਜ਼ ਕਰਦਾ ਏ।
काम में नहीं सुना।
ਹੈਂ?
काम में नहीं सुना।
ਬਾਪੂ ਕਿੱਥੇ ਚੱਲਿਆ? ਚੱਲਿਆ ਗਿਆ ਵਾ?
ਇਹ ਅੱਧਾ ਚੋਰਾ ਬੈਠਾ ਇੱਥੇ, ਮੈਂ ਜਾ। ਕੀ ਆਂਦਾ, ਜਾ ਓਏ, ਇਹਦੇ ਨਾਲ ਸਾਈਡ ਨਹੀਂ। ਉਹਦਾ ਸਫਾਈ ਸਫਾਈ ਕਰ ਸ਼ੀਸ਼ਿਆਂ ਤੋਂ, ਜਿਹੜਾ ਘਟਾ ਘਟਾ ਹੈਗਾ।
ਭਈਆ, ਤੇ ਦੀਵਾਲੀ ਦੀਆਂ ਰੌਣਕਾਂ ਪੂਰੀਆਂ ਲੱਗੀਆਂ ਹੋਇਆ ਵੇ। ਹੈਂ?
ਬੜੀ ਰੌਣਕ।
ਐਰਕਾਂ ਤਾਂ ਭਾਵੇਂ ਪਟਾਕਾ ਹੀ ਬਣਾ ਦੇ। ਐਰਕਾਂ ਪੂਰਾ ਪਟਾਕਾ ਚੱਲੂਗਾ। ਪਰ ਇਹਨਾਂ ਨੂੰ ਕਿਸੇ ਨੇ ਡੱਕਣਾ ਹੀ ਵੇਖ ਲਾ। ਹੈਂ, ਸਾਡੀ ਪਰਾਲੀ ਲੂਤੀ ਇਹਨਾਂ ਨੂੰ ਲੱਭਦੀ ਸਾਰਿਆਂ ਨੂੰ। ਆ ਵੇ।
ਸਿੱਧੇ ਜਾਣਾ, ਕਿੱਧਰ ਨੂੰ ਜਾਣਾ?
ਉਹ ਤੋਂ ਮੋੜ ਲਿਆ ਬਸ।
ਗੁਰਦੁਆਰੇ ਤੋਂ ਪਿੱਛੇ।
ਹੈਂ?
ਉੱਥੋਂ ਮੁੜ ਜਾਣਾ।
ਵੇਖ ਲਾ ਤਾਂ ਵੀਡੀਓ ਦੇ ਵਿੱਚ ਤੇ ਐਉਂ ਲੱਗਦਾ ਵੀ ਜਿੱਦਾਂ ਡੇਰਾ ਚੰਡੀਗੜ੍ਹ ਆ।
ਸਹੀ ਗੱਲ।
ਆ ਵੇ ਯਾਰ ਉਹ ਨਾ। ਹਾਂਜੀ, ਕੀ ਹਾਲ ਏ? ਆਏ ਆਏ ਬਸ। ਵਾਹਿਗੁਰੂ, ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਸੱਚਾ ਪਾਤਸ਼ਾਹ ਇੱਜ਼ਤ ਪੱਤ ਰੱਖੀਂ। ਸਾਡੇ ਤੇ ਗਰੀਬਾਂ ਤੇ ਮਿਹਰ ਕਰੀਂ। ਵਾਹਿਗੁਰੂ। ਮੈਂ ਤੇ ਗੁਰਪ੍ਰਤਾਪ ਚ ਡਏ ਆ ਮੇਲਾ ਵੇਖਣ। ਜਦੋਂ ਨਿੱਕੇ ਹੁੰਦੇ ਸੀ ਚੋਲੇ ਦਾ ਮੇਲਾ ਵੇਖਦੇ ਹੁੰਦੇ ਹਾਂ।
ਸਹੀ ਗੱਲ। ਬੜੇ ਚਿਰ ਬਾਅਦ
ਹਾਂ। ਹੈਂ? ਕੌਣ? ਉਹਦੀ ਘੈਂਟ ਲੱਗਣ ਡੇ ਓਏ ਫੁੱਲ ਫਲ ਜੇ।
ਰੌਣਕ ਹੀ ਬੜੀ ਅੱਜ, ਵੇਖ ਲੈ।
ਹੈਂ?
ਸਾਹਮਣੇ ਪਹਿਲਾਂ ਦੁਪਹਿਰੇ ਬੜੀ ਰੌਣਕ ਸੀ।